ਅੱਜ ਮੈਨੂੰ ਬਤੌਰ ਚੇਅਰਮੈਨ ਫੂਡ ਕਮਿਸ਼ਨ ਪਹਿਲੀ ਵਾਰੀ ਟਾਂਡਾ ਸਬ ਡਿਵੀਜ਼ਨ ਵਿਜ਼ਿਟ ਕਰਨ ਦਾ ਮੌਕਾ ਮਿਲਿਆ। ਐਸਡੀਐਮ ਬਾਂਸਲ ਸਾਹਿਬ ਤੇ ਡੀਐਫਐਸਸੀ ਮੈਡਮ ਹਰਲੀਨ ਜੀ ਨੇ ਮੈਨੂੰ ਕਾਫੀ ਗਾਈਡ ਕੀਤਾ। ਇੱਥੋਂ ਦੇ ਅਫਸਰ ਜਿਹੜੇ ਲੋਕਲ ਫੂਡ ਸਪਲਾਈ ਮਹਿਕਮੇ ਦੇ, ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਦੇ, ਐਜੂਕੇਸ਼ਨ ਦੇ, ਹੈਲਥ ਦੇ, ਉਹਨਾਂ ਨਾਲ ਐਸਡੀਐਮ ਸਾਹਿਬ ਦੇ ਦਫ਼ਤਰ ਮੀਟਿੰਗ ਕੀਤੀ ਤੇ ਮੈਂ ਕੁਝ ਬੇਨਤੀਆਂ ਕਰਨ ਆਇਆ ਸੀ ਕਿ ਜਿਹੜੀ ਸਾਡੀ ਫੂਡ ਸਿਕਿਉਰਿਟੀ, ਸਾਡੀ ਫੂਡ ਸੇਫਟੀ, ਫੂਡ ਸਾਡੀ ਜਿਹੜੀ ਮੇਨ ਮੇਨ ਸਾਡੀ ਇਸ ਵੇਲੇ ਲੋੜ ਹੈਗੀ ਆ ਨਿਊਟ੍ਰੀਸ਼ਨ ਸਿਕਿਉਰਿਟੀ ਦੀ, ਜਿਹਦੇ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਫੂਡ ਸਿਕਿਉਰਿਟੀ ਅਸੀਂ ਕਣਕ ਝੋਨਾ ਪੈਦਾ ਕਰਕੇ ਆਪਣੀ ਭੁੱਖਮਰੀ ਦੂਰ ਕਰ ਲਈ ਹੈ, ਪਰ ਹੁਣ ਸਾਨੂੰ ਕੁਆਲਿਟੀ ਫੂਡ ਦੀ ਲੋੜ ਹੈਗੀ ਆ। ਉਸ ਨਿਊਟ੍ਰੀਸ਼ਨ ਸਿਕਿਉਰਿਟੀ ਵਿੱਚ ਯੋਗਦਾਨ ਪਾਉਣ ਲਈ ਮੈਂ ਸਕੂਲ ਵਿਜ਼ਿਟ ਕਰ ਰਿਹਾ। ਇੱਥੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਤੁਹਾਡਾ ਸਕੂਲ ਇੱਕ ਬਹੁਤ ਇਤਿਹਾਸਕ ਸਕੂਲ ਆ, ਉੱਨੀ ਸੌ ਵੀਹ ਦਾ ਬਣਿਆ ਹੋਇਆ। ਇਸ ਸਕੂਲ ਦੇ ਵਿੱਚ ਜਿੱਥੇ ਤੁਸੀਂ ਬਾਕੀ ਕੰਮ ਕਰ ਰਹੇ ਆ, ਉੱਥੇ ਹਾਰਟੀਕਲਚਰ ਵਾਲੇ ਅਧਿਆਪਕ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣੇ ਇੱਥੇ ਨਰਸਰੀ ਐਸੀ ਪੈਦਾ ਕਰੋ ਕਿ ਮੈਡੀਸਨਲ ਹਰਬਲ ਪਲਾਂਟ ਪੈਦਾ ਕਰਕੇ, ਤੁਲਸੀ, ਅਸ਼ਵਗੰਧਾ, ਉਹ ਤੁਸੀਂ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਦੇ ਜਿਹੜੀ ਅਹ, ਸਰਕਾਰ ਦੀ ਸਕੀਮ ਹੈਗੀ ਆ ਪੋਸ਼ਣ ਵਾਟਿਕਾ, ਉਹਦੇ ਵਿੱਚ ਨਰਸਰੀ ਭੇਜੋ। ਪੋਸ਼ਣ ਵਾਟਿਕਾ ਮਤਲਬ ਆਲੇ ਦੁਆਲੇ ਫਰੂਟ ਟਰੀ ਲਾਓ, ਵਿੱਚ ਉਹਦੇ ਤੁਸੀਂ ਮੈਡੀਸਨਲ ਹਰਬਲ ਪਲਾਂਟ ਲਾਓ, ਤੁਲਸੀ, ਅਸ਼ਵਗੰਧਾ। ਇਹਨਾਂ ਚੀਜ਼ ਦੇ ਬੱਚਿਆਂ ਨੂੰ ਗਿਆਨ ਵੀ ਦਿਓ ਤੇ ਬੱਚਿਆਂ ਦੀ ਸਿਹਤ ਵਾਸਤੇ ਆਪਣਾ ਯੋਗਦਾਨ ਵੀ ਪਾਓ। ਇਹ ਮੇਰਾ ਮਿਸ਼ਨ ਹੈ ਹੈਲਥ ਥਰੂ ਫੂਡ, ਉਹਦੇ ਵਾਸਤੇ ਬੇਨਤੀ ਕਰਨਾ ਆ। ਤੇ ਅੱਛਾ ਲੱਗਾ ਮੈਨੂੰ ਸਾਰੇ ਸਕੂਲਾਂ ਤੋਂ ਵੀ, ਮੈਨੂੰ ਫੂਡ ਸਪਲਾਈ ਡਿਪਾਰਟਮੈਂਟ ਤੋਂ ਵੀ, ਮੈਨੂੰ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਤੋਂ ਵੀ ਅੱਛਾ ਹੁੰਗਾਰਾ ਮਿਲਿਆ ਤੇ ਆਉਣ ਵਾਲੇ ਸਮੇਂ 'ਚ ਮੈਂ ਚਾਹੂੰਗਾ ਜਦੋਂ ਮੈਂ ਦੁਬਾਰਾ ਆਵਾਂ ਤੇ ਇਹ ਜਿਹੜੀ ਆ ਯੋਜਨਾਵਾਂ ਲਾਗੂ ਹੋ ਜਾਣ।